ਹਾਂਜੀ ਸਾਹਿਬ ਜੀ, ਆਹ ਤਿੰਨ ਕਿੱਲੇ ਪੈਲੀ ਮੇਰੀ ਹੈ ਆ ਤੇ ਖਾਲਾ ਖਾ ਲਿਆ ਤੇ ਰਾਤ ਨੂੰ ਵਾਰੀ ਸਾਡੀ ਆਹ ਹੈਗੀ ਜਸ਼ਨ ਦੀ, ਮੇਰਾ ਭਤੀਜਾ, ਤੇ ਆਹ ਝੋਨਾ ਮੈਂ ਲਾਉਣਾ ਦਿੱਤੀ ਮੈਂ ਠੇਕੇ। ਇਹਨੇ ਵੀਰ ਨੇ ਕਮਾਲ ਲਾਇਆ, ਮੇਰੇ ਪੁੱਤਰ ਨੇ, ਜਸਨਪ੍ਰੀਤ ਨੇ। ਤੇ ਸਾਹਿਬ ਜੀ, ਆਹ ਝੋਨਾ ਮੇਰੇ ਤਾਏ ਦਾ, ਤਾਂ ਲੀਹਾਂ ਕੱਢੀਆਂ ਪਈਆਂ ਹੁਣ ਇਹਨਾਂ ਪੂਰੀਆਂ ਸੀ, ਅੱਜ ਕੱਢੀਆਂ ਸੀ, ਹੁਣ ਇਹ ਪੂਰਨਗੇ ਤੇ ਸਾਹਿਬ ਜੀ ਮਾੜੀ ਗੱਲ। ਹੁਣ ਸਾਡੀ ਵਾਰੀ ਰਾਤ ਨੂੰ, ਮੈਂ ਇੱਥੇ ਠੇਕੇ 'ਤੇ ਲਿੱਤੀ ਪੈਲੀ ਤੇ ਉਹ ਨੱਕਾ ਪਿੱਛੇ। ਤੇ ਸਾਹਿਬ ਜੀ, ਦਰਖਾਸਤ ਦੀ ਮੇਰਾ ਕੋਈ ਰੌਲਾ ਨਾ ਪਵੇ ਕਿਸੇ ਤਰ੍ਹਾਂ ਦਾ, ਮੇਰੀ ਸੁੱਖ ਸਰਨਾ ਵਾਰੀ ਲੱਗ ਜੀ ਸਾਹਿਬ ਜੀ, ਵਾਹਣ ਬਣੀ ਜਾਂਦਾ। ਬਾਕੀ ਫੋਨ ਆਇਆ ਸੀ ਚੌਂਕੀਓਂ ਮੈਨੂੰ ਕੋਈ ਹੁਣੇ ਕੋਈ ਸਾਢੇ ਛੇ ਵਜੇ ਭੱਟੀ ਸਾਹਿਬ ਦਾ, ਤੇ ਚਲੋ ਸੋਹਣੀ ਗੱਲ ਏ, ਮੇਰਾ ਪੁੱਤਰ ਮੁਲਾਜ਼ਮ ਹੈ, ਸਾਰੇ ਮੁਲਾਜ਼ਮ ਨੇ ਤੇ ਸਾਡਾ ਸੁੱਖ ਸਾਨਾ ਨਿਬੜ ਜੇ। ਤੇ ਆ ਸਾਡੇ ਦੋਵਾਂ ਦੀ ਪੈਲੀ ਏ, ਤਿੰਨ ਕਿੱਲੇ ਟੱਕ ਸਾਡਾ ਇੱਥੇ ਇਹਦਾ, ਤਿੰਨ ਮੇਰਾ ਇੱਧਰ ਜਿਹੜਾ ਵਿਹਲਾ ਝੋਨਾ ਲਾਉਣਾ, ਬਾਕੀ ਸਾਡੀ ਪੈਲੀ ਪਿੱਛੇ ਹੈ ਜੀ। ਤੇ ਰੌਲਾ ਸਾਹਿਬ ਜੀ ਕੋਈ ਨੀ ਗਾ। ਇੱਕ ਤਾਏ ਜੀ ਮੈਨੂੰ ਖਰਾਬ ਕਰਦੇ ਨੇ ਤੇ ਸਾਹਿਬ ਜੀ ਸੁਣਾਈ ਹੋਣੀ ਚਾਹੀਦੀ। ਸਤਿ ਸ਼੍ਰੀ ਅਕਾਲ ਸਾਹਿਬ ਜੀ।